ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮੇਰਾ ਚੈਨਲ ਹੈ ਹਰਸ਼ਾਨੀਜ਼ ਵਲੌਗ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰਿਓ। ਉੱਥੇ ਅਸੀਂ ਡੇਲੀ ਵਲੌਗਸ ਪਾਉਂਦੇ ਆਂਗੇ। ਚਲੋ ਜੀ, ਅੱਜ ਅੱਜ ਅਸੀਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ। ਚਲੋ ਜੀ, ਵੀਡੀਓ ਸਟਾਰਟ ਕਰੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ, ਬਹੁਤ ਬਹੁਤ ਜ਼ਿਆਦਾ ਡਿਮਾਂਡ ਸੀ ਉਹ ਸੂਟਾਂ ਦੀ। ਜਿਹੜੀਆਂ ਭੈਣਾਂ ਰਹਿ ਗਈਆਂ, ਤੁਸੀਂ ਆਪਣੇ ਸੂਟ ਲੈ ਸਕਦੇ ਹੋਗੇ, ਫਿਰ ਇਹ ਦੁਬਾਰਾ ਸਟਾਕ ਨਹੀਂ ਆਉਣਾ ਹੈਗਾ ਤੇ ਆਪਣਾ ਫਾਸਟਲੀ ਆਰਡਰ ਕਰ ਲਿਓ। ਇਹ ਮੈਂ ਵੀਡੀਓ ਸਪੈਸ਼ਲ ਬਣਾ ਰਹੀ ਹਾਂ, ਜਿਨ੍ਹਾਂ ਭੈਣਾਂ ਦੇ ਆਰਡਰ ਆਏ ਹੋਏ ਨੇ ਨਾ, ਆਏ ਸੀਗੇ, ਮੈਨੂੰ ਪੁੱਛ ਰਹੇ ਸੀਗੇ, ਉਹ ਤੁਸੀਂ ਆਪਣੇ ਫਟਾਫਟ ਸਕਰੀਨਸ਼ਾਟ ਭੇਜ ਕੇ ਸੂਟ ਆਪਣੇ ਲੈ ਜਿਓ। ਚਲੋ ਜੀ, ਆਪਾਂ ਸ਼ੁਰੂ ਕਰ ਦਿਆਂਗੇ। ਪਹਿਲਾ ਜਿਹੜਾ ਸੂਟ ਹੈਗਾ, ਇਹ ਸੀਗਾ ਬਲੂ, ਮੇਰੇ ਨਾਲ ਦਾ ਸੂਟ ਸੀਗਾ ਇਹ। ਦੇਖੋ, ਮੇਰੇ ਵੀਅਰ ਕੀਤਾ ਹੋਇਆ ਸੀ ਸੂਟ ਵੀਡੀਓ ਦੇ ਵਿੱਚ। ਇਹਦੇ ਨਾਲ ਦੇ ਆਪਾਂ ਨੂੰ ਸਿਰਫ ਦੋ ਸੂਟ ਮਿਲੇ ਨੇ ਤੇ ਇੱਕ ਤਾਂ ਇਹ ਮੈਂ ਬਣਾਉਣਾ ਹੀ ਬਣਾਉਣਾ ਹੈਗਾ ਕਿਸੇ ਭੈਣ ਦਾ ਸੂਟ ਤੇ ਇੱਕ ਐਕਸਟਰਾ ਹੈਗਾ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈਗੀ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਗਾ ਸਾਢੇ ਅਠਾਰਾਂ ਸੌ ਪ੍ਰਾਈਸ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਮੈਂ ਵੀਅਰ ਕੀਤਾ ਹੋਇਆਗਾ। ਜਿਸ ਤਰ੍ਹਾਂ ਮੈਂ ਪਾਇਆ ਹੋਇਆ ਡਿਜ਼ਾਈਨਿੰਗ ਕਰਕੇ ਤੁਸੀਂ ਉਸ ਤਰ੍ਹਾਂ ਸਟਿਚ ਕਰਵਾ ਸਕਦੇ ਹੋਗੇ। ਥੋੜ੍ਹਾ ਜਿਹਾ ਸਟਿਚਿੰਗ ਲਈ ਜਿਹੜੀਆਂ ਨਵੀਆਂ ਭੈਣਾਂ ਜੁੜੀਆਂ ਨੇ, ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਦੇ ਕੇ ਚੱਲਿਓ, ਕਿਉਂਕਿ ਆਪਣਾ ਅੱਗੇ ਕੰਮ ਚੱਲ ਰਿਹਾ ਹੈ ਨਾ ਜੀ। ਮੈਂ ਇਸ ਜੂਨ ਦੇ ਲਾਸਟ ਤੱਕ ਪਾਰਸਲ ਕੱਢ ਰਹੇ ਨੇਗੇ ਬਾਹਰਲੀਆਂ ਭੈਣਾਂ ਦੇ, ਕਈ ਭੈਣਾਂ ਦੇ ਆਰਡਰ ਨੇਗੇ, ਤਾਂ ਕਰਕੇ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਓ, ਠੀਕ ਹੈ ਜੀ।
ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ, ਤੁਸੀਂ ਦੇਖ ਸਕਦੇ ਹੋ।
ਦੇਖੋ ਜੀ, ਤੇ ਇੱਕ ਹੋਰ ਹੈ ਇਹਦੇ ਨਾਲ ਦਾ ਸੂਟ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ। ਮੇਰੇ ਸੂਟ ਵੀਅਰ ਕੀਤਾ ਹੋਇਆ ਸੀਗਾ ਇਹ, ਦੇਖੋ ਜੀ, ਬਲੂ ਕਲਰ ਦਾ ਹੈਗਾ। ਮੈਂ ਰੱਖਿਆ ਸੀਗਾ ਸੈਮੀ ਚਨੌਨ ਦਾ ਦੁਪੱਟਾ ਇਹਦੇ ਨਾਲ, ਬਹੁਤ ਜ਼ਿਆਦਾ ਸੋਹਣੀ ਗ੍ਰੇਸ ਆਈ ਸੀਗੀ ਦੁਪੱਟੇ ਦੀ।
ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਫਲਾਵਰਸ ਨੇਗੇ।
ਜਿਹੜਾ ਅਗਲਾ ਸੂਟ ਹੈਗਾ ਹੈਗਾ ਇਹ ਟੈਬੀ ਲਾਈਨਿੰਗ ਦਾ ਹੈਗਾ। ਇਹ ਨਵਾਂ ਪ੍ਰਿੰਟ ਆਇਆ ਹੈਗਾ, ਨਵਾਂ ਜਿਹਾ ਸ਼ੇਡ ਹੈ। ਹੋ ਸਕਿਆ ਇਹਦੇ ਵਿੱਚੋਂ ਇੱਕ ਸੂਟ ਮੈਂ ਸਟਿਚ ਕਰਵਾਵਾਂ, ਜੇ ਸੇਲ ਹੋ ਗਿਆ ਤਾਂ ਕੋਈ ਗੱਲ ਨਹੀਂ, ਤੁਹਾਡੇ ਲਈ ਪਹਿਲਾਂ ਨੇ ਹਨਾ ਜੀ ਸੂਟ। ਤੇ ਦੇਖੋ, ਮੈਨੂੰ ਬਹੁਤ ਜ਼ਿਆਦਾ ਸੋਹਣਾ ਇਹ ਸ਼ੇਡ ਲੱਗਿਆ, ਤਾਂ ਕਰਕੇ ਮੈਨੂੰ ਐਂ ਸੀ ਵੀ ਆਪਾਂ ਸਲਵਾਰ ਨਾਲ ਦਾ ਹੀ ਇਹ ਤੇ ਵਰਕ ਕਰਵਾ ਲਾਂਗੇ। ਇਹਦਾ ਪ੍ਰਾਈਸ ਹੈਗਾ ਗਾ ਦੋ ਹਜ਼ਾਰ, ਸੇਮ ਪਹਿਲਾਂ ਵਾਲਾ ਪ੍ਰਾਈਸ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਉਹ ਸੀਗਾ ਸੂਟ ਇਹ।
ਦੇਖੋ ਜੀ,
ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਨੇਗੇ, ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇਗੀਆਂ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਦੋ ਹਜ਼ਾਰ ਪ੍ਰਾਈਸ ਹੈ, ਟੈਬੀ ਲਾਈਨਿੰਗ ਹੈ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ।
ਦੇਖੋ, ਲਾਈਨਿੰਗ ਲੱਗੂਗੀ, ਪਰ ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈ, ਜਦੋਂ ਇਹਨਾਂ ਦੀ ਫਿਟਿੰਗ ਆਉਂਦੀ ਹੈ ਇੰਨੀ ਜ਼ਿਆਦਾ ਸੋਹਣੀ ਆਉਂਦੀ ਹੈ, ਕਾਟਨ ਦੇ ਸੂਟਾਂ ਨਾਲੋਂ ਵੀ ਜ਼ਿਆਦਾ ਸੋਹਣੀ ਫਿਟਿੰਗ ਆਉਂਦੀ ਹੈ ਇਹਨਾਂ ਦੀ। ਸਕਰੀਨਸ਼ਾਟ ਲੈ ਲਓ ਤੇ ਆਪਾਂ ਨੂੰ WhatsApp ਕਰ ਦਿਓ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਡਿਫਰੈਂਟ ਜਿਹਾ ਕਲਰ ਹੈ ਸ਼ਰਟ ਦਾ।
ਦੇਖੋ ਜੀ।
ਤੇ ਇੱਕ ਨਾ ਆਹ ਸੂਟ ਲਈ ਬਹੁਤ ਮੈਸੇਜ ਆਉਂਦੇ ਹੁੰਦੇ ਸੀਗੇ ਆਪਾਂ ਨੂੰ, ਤੇ ਇਹ ਸਾਢੇ ਅੱਠ ਸੌ ਦੀ ਪ੍ਰਾਈਸ ਵਿੱਚ ਪ੍ਰਾਈਸ ਹੈਗਾ ਸਾਢੇ ਅੱਠ ਸੌ। ਤੇ ਇਹਨੂੰ ਨਾ ਤੁਸੀਂ ਆਹ ਕਰ ਸਕਦੇ ਹੋਗੇ, ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ ਉਹ ਆਪਣਾ ਹੁਣ ਤੁਸੀਂ ਵੀਡੀਓ ਜਦੋਂ ਤੁਸੀਂ ਦੇਖ ਲਈ, ਨਾਲ ਦੀ ਨਾਲ ਆਪਣੇ ਸੂਟ ਤੁਸੀਂ ਰਖਵਾ ਲਿਓ, ਫਿਰ ਇਹ ਵੀ ਸੋਲਡ ਹੋ ਜਾਣਗੇ, ਕਿਉਂਕਿ ਆਪਾਂ ਨੂੰ ਦੋ ਹੀ ਸੂਟ ਮਿਲੇ ਨੇਗੇ। ਤੇ ਤੁਸੀਂ ਆਪਣਾ ਸੂਟ ਰਖਵਾ ਲਿਓ, ਇਸ ਤੋਂ ਬਾਅਦ ਫਿਰ ਇਹ ਨਹੀਂ ਮਿਲਣੇ ਹੈਗੇ ਸੂਟ, ਠੀਕ ਹੈ ਜੀ। ਦੇਖੋ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੂਟ ਇਹਦੇ ਨਾਲ ਦੇ ਆਪਾਂ ਵੀਹ ਤੋਂ ਪੱਚੀ ਸੂਟ ਲੈ ਕੇ ਆਏ ਸੀ ਸਾਢੇ ਅੱਠ ਸੌ ਵਾਲੀ, ਉਹਦੇ ਵਿੱਚ ਆਪਣੇ ਕੋਲੇ ਸਿਰਫ ਇੱਕ ਸੂਟ ਰਹਿ ਗਿਆ, ਸਾਰੇ ਸੂਟ ਸੇਲ ਹੋ ਚੁੱਕੇ ਨੇ। ਤੇ ਇੱਕ ਇਹ ਵਾਲਾ ਹੈਗਾ ਟੈਬੀ ਦੇ ਵਿੱਚ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਦੇ ਵੀ ਆਪਾਂ ਹਜੇ ਸਟਿਚਿੰਗ ਲਈ ਉਹ ਸਾਰਾ ਰੈਕ ਹੈ ਨਾ, ਜਿਹੜੇ ਆ ਦੋ ਰੈਕ ਨੇਗੇ ਸਟਿਚਿੰਗ ਲਈ ਜਾਣਗੇ। ਇਹ ਸੂਟ ਹਜੇ ਐਵੇਂ ਹੀ ਪਏ ਨੇਗੇ, ਕਿਉਂਕਿ ਹਜੇ ਮੈਨੂੰ ਆਇਆ ਮੈਂ ਪਾਰਸਲ ਤਿੰਨ ਤਿੰਨ ਤੇ ਚਾਰ ਭੈਣਾਂ ਦੇ ਪਾਰਸਲ ਨੇ ਬਾਹਰਲੀਆਂ ਦੇ, ਉਹਨਾਂ ਦੇ ਹਜੇ ਉਹ ਕਰਨੇ ਨੇਗੇ। ਬਹੁਤ ਸਾਰੇ ਹਜੇ ਮੇਰੇ ਮਤਲਬ ਇੱਧਰ ਸੋਫੇ ਤੇ ਵੀ ਕੱਢੇ ਪਏ ਨੇਗੇ ਸੂਟ ਸਟਿਚਿੰਗ ਲਈ, ਤਾਂ ਕਰਕੇ ਫਿਰ ਜਾਣਗੇ ਹੌਲੀ ਹੌਲੀ, ਹਨਾ। ਤੇ ਦੇਖੋ ਜੀ, ਇੰਨਾ ਇੰਨਾ ਜ਼ਿਆਦਾ ਸੋਹਣਾ ਕਲਰ ਹੈ ਨਾ, ਮੇਰੇ ਮਨ ਨੂੰ ਬਹੁਤ ਜ਼ਿਆਦਾ ਇਹ ਕਲਰ ਪਸੰਦ ਆਇਆ, ਤੁਹਾਨੂੰ ਮੈਂ ਸਹੀ ਗੱਲ ਦੱਸਾਂ ਆਪਦੇ ਮਨ ਦੀ। ਤੇ ਇਹਦੇ ਨਾਲ ਬਰਾਊਨੀ ਜਿਹਾ ਦੁਪੱਟਾ ਰੱਖ ਕੇ ਇਹਦੇ ਵਿੱਚ ਕਲਰ ਇੰਨਾ ਕੁ ਜ਼ਿਆਦਾ ਸਾਫ਼ ਲੱਗਦਾ, ਇੰਨਾ ਜ਼ਿਆਦਾ ਸੋਹਣਾ ਆਉਂਦਾ ਹੈਗਾ ਆਪਣਾ ਕਲਰ, ਬਹੁਤ ਜ਼ਿਆਦਾ। ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ, WhatsApp ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇੱਕ ਇਹਦੇ ਵਿੱਚ ਹੈਗਾ ਗਾ ਮਜੈਂਟਾ।
ਦੇਖੋ ਜੀ, ਤੁਸੀਂ ਪ੍ਰਿੰਟ ਪ੍ਰਿੰਟ ਚੈੱਕ ਕਰੋ।
ਇਹਦੀ ਬਾਟਮ ਸੱਚ ਆਪਾਂ ਨੂੰ ਮਿਲੀ ਨਹੀਂ ਸੀਗੀ ਡਾਈ ਕੀਤੀ, ਤੇ ਇਹਦੇ ਨਾਲ ਆਪਾਂ ਬਾਟਮ ਹੈ ਜਿਹੜੀ ਮੋਡਾਲ ਸਿਲਕ ਦੀ ਡਾਈ ਕਰਵਾਵਾਂਗੇ। ਸਲਵਾਰਾਂ ਨੇ ਜਿਹੜੀਆਂ ਮੋਡਾਲ ਸਿਲਕ ਦੀਆਂ ਲੱਗੀਆਂ ਹੋਈਆਂ ਨੇ ਸਾਰਿਆਂ ਨਾਲ, ਫੈਬਰਿਕ ਬਹੁਤ ਗੁੱਡ ਕੁਆਲਿਟੀ ਦਾ ਲੱਗਿਆ ਹੋਇਆ ਹੈਗਾ ਸਲਵਾਰਾਂ ਦਾ ਵੀ। ਦੇਖੋ, ਇਹਦੇ ਨਾਲ ਤੁਸੀਂ ਟੈਬੀ ਲਾਈਨਿੰਗ ਵਾਲਾ ਦੁਪੱਟਾ ਰਖਵਾ ਸਕਦੇ ਹੋਗੇ। ਤੇ ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਨਾਲ ਆਪਾਂ ਵਾਈਟ ਸਲਵਾਰ ਹੈ, ਤੁਸੀਂ ਕੋਈ ਵੀ ਕੰਬੀਨੇਸ਼ਨ ਕੰਟਰਾਸਟ ਬਣਾ ਸਕਦੇ ਹੋਗੇ। ਸੇਮ ਰੱਖਣਾ ਤੁਸੀਂ ਮਜੈਂਟਾ ਕਲਰ ਸੇਮ ਵੀ ਰੱਖ ਸਕਦੇ ਹੋਗੇ, ਠੀਕ ਹੈ ਜੀ।
ਦੇਖੋ ਜੀ, ਸਕਰੀਨਸ਼ਾਟ ਲੈ ਲਓ।
ਤੇ ਇਹ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਬਹੁਤ ਜ਼ਿਆਦਾ ਸੋਹਣਾ ਦੇਖੋ ਕਲਰ ਹੈਗਾ। ਇਹਦੇ ਨਾਲ ਦੀ ਵੀ ਆਪਾਂ ਤੁਹਾਨੂੰ ਬਾਟਮ ਡਾਈ ਕਰਵਾ ਦਾਂਗੇ, ਤੁਸੀਂ ਸਕਿਨ ਸ਼ੇਡ ਦੇ ਵਿੱਚ ਕਰਾਉਣੀ ਸਕਿਨ 'ਚ ਕਰਵਾ ਲਓ। ਤੇ ਉਹ ਟੈਬੀ ਵਾਲਿਆਂ ਦਾ ਦੋ ਹਜ਼ਾਰ ਪ੍ਰਾਈਸ ਸੀਗਾ। ਦੇਖੋ ਇਹ ਕ੍ਰਸ਼ ਟਾਈਪ, ਕ੍ਰਸ਼ ਵੀ ਨਹੀਂ, ਮਸਲੀਨ ਦੇ ਵਿੱਚ ਹੈਗਾ, ਮਸਲੀਨ ਵਾਂਗੂ ਹੈ ਪਿਓਰ ਦੇ ਵਿੱਚ। ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ ਜਿੰਨਾ ਵੀ ਤੁਸੀਂ ਕਹਿ ਸਕਦੇ ਹੋਗੇ। ਇਹਦੇ ਨਾਲ ਆਪਾਂ ਬਾਟਮ ਹੈ ਜਿਹੜੀ ਫਿਲਹਾਲ ਨਹੀਂ ਹੈਗੀ, ਆਪਾਂ ਡਾਈ ਕਰਵਾ ਸਕਦੇ ਹਾਂ, ਕਰਵਾ ਲਾਂਗੇ, ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋ।
ਟੀਸਟਾ ਦਾ ਕਲੈਕਸ਼ਨ ਹੈ ਜੀ।
ਹਾਂਜੀ, ਇਹ ਟੀਸਟਾ ਦੀ ਕਲੈਕਸ਼ਨ ਹੈਗੀ ਸਾਰੀ।
ਦੇਖੋ।
ਆਪਾਂ ਵੱਧ ਤੋਂ ਵੱਧ ਟੀਸਟਾ ਦੀ ਕਲੈਕਸ਼ਨ ਇਸ ਕਰਕੇ ਲੈ ਕੇ ਆਉਂਦੇ ਹਾਂ ਕਿਉਂਕਿ ਆਪਣੇ ਸੋ ਸਭ ਤੋਂ ਵੱਧ ਸੇਲਿੰਗ ਜਿਹੜੇ ਕਸਟਮਰ ਨੇ ਟੀਸਟਾ ਦੇ ਹੀ ਪ੍ਰਿੰਟ, ਰੰਗ ਸਾਰੇ ਉਹ ਡਿਜ਼ਾਈਨ ਪਸੰਦ ਕਰਦੇ ਨੇਗੇ, ਤਾਂ ਕਰਕੇ ਆਪਾਂ ਟੀਸਟਾ ਦਾ ਹੀ ਮਤਲਬ ਜਿਹੜੀ ਕਲੈਕਸ਼ਨ ਹੈਗੀ ਜ਼ਿਆਦਾ ਲੈ ਕੇ ਆਉਂਦੇ ਹੁੰਦੇ ਆਂਗੇ। ਇਹ ਵੀ ਸੂਟ ਬਹੁਤ ਜ਼ਿਆਦਾ ਸੇਲ ਹੋਏ ਨੇਗੇ, ਪਹਿਲਾਂ ਵੀ ਇਹਦੇ ਨਾਲ ਦੇ ਦੋ ਤੋਂ ਤਿੰਨ ਸੂਟ ਹੋਏ ਨੇਗੇ। ਦੇਖੋ ਆਪਾਂ ਹੁਣ ਵੀ ਇਹਦੇ ਨਾਲ ਦੇ ਦੋ ਸੂਟ ਲੈ ਕੇ ਆਇਆਂਗੇ। ਦੇਖੋ ਇਹ ਸਟਿਚਿੰਗ ਲਈ ਜਾਣਗੇ, ਸ਼ਾਇਦ ਇੱਕ ਸੂਟ ਐਕਸਟਰਾ ਹੋਊਗਾ, ਜੇ ਕੋਈ ਭੈਣ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ। ਦੋ ਹਜ਼ਾਰ ਇਹਦਾ ਪ੍ਰਾਈਸ ਹੈ, ਟੈਬੀ ਲਾਈਨਿੰਗ ਦੇ ਵਿੱਚ ਹੈ। ਸੇਮ ਦੋ ਸੂਟ ਹੈਗੇ ਨੇ ਆਪਣੇ ਕੋਲ, ਪਰ ਇੱਕ ਸੂਟ ਕਿਸੇ ਭੈਣ ਦਾ ਆਰਡਰ ਸੀਗਾ, ਮੈਂ ਦੇਣਾਗਾ ਕਿਸੇ ਨੂੰ, ਉਹ ਸਟਿਚ ਕਰਕੇ ਹੀ ਦੇਣਾਗਾ ਤੇ ਉਹ ਆਪਾਂ ਦੇ ਦਾਂਗੇ, ਠੀਕ ਹੈ ਜੀ। ਬਹੁਤ ਡਿਮਾਂਡ ਸੀਗੀ ਸੂਟਾਂ ਦੀ। ਇਹ ਸੂਟਾਂ ਦੀ ਵੀ ਬਹੁਤ ਜ਼ਿਆਦਾ ਸੇਲ ਹੋਏ ਨੇ। ਆਪਾਂ ਲਿਆਂਦੇ ਸੀ, ਆਪਣੇ ਕੋਲ ਇੱਕ ਸੂਟ ਵੀ ਨਹੀਂ ਬਚਿਆ ਸੀ, ਇੱਕ ਰਹਿ ਗਿਆ ਸੀ, ਉਹਦਾ ਪਰਸੋਂ ਆਰਡਰ ਆ ਗਿਆ, ਚਲਿਆ ਗਿਆ। ਕਈ ਕਈ ਨਾ ਜਿਹੜੇ ਆਪਾਂ ਮਤਲਬ ਸੂਟ ਸੇਲ ਕਰਦੇ ਆ ਹਨਾ, ਪਾਰਸਲ ਵਗੈਰਾ ਚਲੇ ਜਾਂਦੇ ਨੇ, ਉਹ ਆਪਾਂ ਤੋਂ ਸ਼ੋਅ ਨਹੀਂ ਹੁੰਦੇ ਹੈਗੇ। ਪਰ ਜਿਹੜੇ ਸਟਿਚਿੰਗ ਲਈ ਆਪਣੇ ਕੋਲੇ ਜੇ ਟਾਈਮ ਹੋਇਆ ਤਾਂ ਜ਼ਰੂਰ ਵੀਡੀਓ ਬਣਾਵਾਂਗੇ ਆਪਾਂ ਕਿਵੇਂ ਦੇ ਸੂਟ ਸਿਲਾਈ ਕਰ ਕਰਦੇ ਆਂਗੇ, ਸਟਿਚ ਕਰਦੇ ਆਂ। ਦੇਖੋ ਜੀ ਟੈਬੀ ਦੇ ਵਿੱਚ ਹੈ ਵੀ ਸੂਟ, ਜੇ ਕੋਈ ਭੈਣ ਡਾਰਕ ਕਲਰ ਪਸੰਦ ਕਰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ।
ਦੇਖੋ ਜੀ, ਦੇਖੋ ਜੀ, ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸੋਹਣਾ।
ਹਾਂ, ਇਹਦੇ ਨਾਲ ਜਿਹੜਾ ਤੁਸੀਂ ਦੁਪੱਟਾ ਲਗਵਾਉਣਾ ਹੈਗਾ ਉਹ ਤੁਸੀਂ ਟੈਬੀ ਲਾਈਨਿੰਗ ਦੇ ਵਿੱਚ ਲਗਵਾ ਲਓ, ਕਿਉਂਕਿ ਸ਼ਰਟ ਹੈ ਜਿਹੜੀ ਟੈਬੀ ਦੇ ਵਿੱਚ ਹੈ ਹਨਾ। ਜੇ ਕਿਸੇ ਨੂੰ ਆਇਆ ਵੀ ਉਹ ਦੁਪੱਟਾ ਸਲਿੱਪ ਕਰਦਾ ਹੈਗਾ, ਵੀ ਸਾਡੇ ਤੋਂ ਕੈਰੀ ਕਰਨਾ ਔਖਾ ਹੈਗਾ ਹਨਾ, ਤਾਂ ਫਿਰ ਤੁਸੀਂ ਹੋਰ ਵੀ ਚਨੌਨ ਵਗੈਰਾ ਦਾ ਲਗਵਾ ਸਕਦੇ ਹੋਗੇ। ਕੋਈ ਵੀ ਜਿਵੇਂ ਤੁਹਾਡੀ ਚੁਆਇਸ ਹੈਗੀ ਸਾਨੂੰ ਦੱਸ ਸਕਦੇ ਹੋਗੇ, ਆਪਾਂ ਉਸ ਤਰ੍ਹਾਂ ਦਾ ਤੁਹਾਨੂੰ ਦੁਪੱਟਾ ਲਗਾ ਕੇ ਦੇਵਾਂਗੇ, ਠੀਕ ਹੈ ਜੀ। ਅੱਜ ਜਿਹੜੇ ਸੂਟ ਸੀਗੇ ਫਿਲਹਾਲ ਆਪਾਂ ਤੁਹਾਨੂੰ ਦਿਖਾ ਦਿੱਤੇ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। ਤੇ ਜਿਹੜੇ ਮਤਲਬ ਮੈਂ ਆਹ ਦੱਸੇ ਨੇਗੇ ਤੁਹਾਨੂੰ ਪ੍ਰਾਈਸ ਉਹ ਮੈਂ ਤੁਹਾਨੂੰ ਨਾਲ ਹੀ ਦੱਸ ਚੁੱਕੀ ਆਂਗੀ। ਤੇ ਦੋ ਹਜ਼ਾਰ ਪ੍ਰਾਈਸ ਸੀਗਾ ਟੈਬੀ ਲਾਈਨਿੰਗ ਦਾ, ਤੇ ਇੱਕ ਜਿਹੜੇ ਮੇਰੇ ਬਲੂ ਸੂਟ ਸੀ ਉਹਦਾ ਸਾਢੇ ਅਠਾਰਾਂ ਸੌ ਸੀਗਾ। ਸਿਲਾਈ ਕਰਵਾਉਣਾ ਤੁਸੀਂ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਲਓ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੇ ਸੂਟ ਸਾਡੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ।